ਹੈਲੋ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਪ੍ਰੀਤ ਤੁਹਾਡੇ ਲਈ ਫਿਰ ਤੋਂ ਬਹੁਤ ਹੀ ਵਧੀਆ ਆਫਰ ਲੈ ਕੇ ਆਈ ਹੈ ਐਂਡ ਬਹੁਤ ਹੀ ਸੋਹਣੇ ਪ੍ਰੀਤ ਪ੍ਰਿੰਟਸ ਲੈ ਕੇ ਆਈ ਹੈਗੀ ਆ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਨੇ। ਫੈਬਰਿਕ ਰਹਿਣ ਵਾਲਾ ਰੇਓਨ ਕਾਟਨ ਦਾ। ਹਾਂਜੀ, ਰੇਓਨ ਕਾਟਨ ਦਾ ਫੈਬਰਿਕ ਰਹਿਣ ਵਾਲਾ ਹੈਗਾ। 2.5 ਮੀਟਰ ਸ਼ਰਟ ਹੈ ਐਂਡ 2.5 ਮੀਟਰ ਇਹ ਬਾਟਮ ਹੈਗੀ ਆ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਜੋ ਚੱਲ ਰਹੇ ਨੇ ਕਲਰ, ਬਹੁਤ ਹੀ ਪਿਆਰੇ ਕਲਰਸ ਨੇ ਐਂਡ ਆਫਰ ਇਸ ਵਿੱਚ ਬਹੁਤ ਵਧੀਆ ਹੈ। 999 ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲਣਗੇ। ਹਾਂਜੀ, 999 ਦੇ ਵਿੱਚ ਤਿੰਨ ਸੂਟ। ਦੋ ਸੂਟ ਤੁਹਾਡੀ ਪਸੰਦ ਦੇ ਹੋਣਗੇ, ਤੁਸੀਂ ਖੁਦ ਸਿਲੈਕਟ ਕਰੋਗੇ ਐਂਡ ਥਰਡ ਵਾਲਾ ਸੂਟ ਅਸੀਂ ਆਪਣੀ ਮਰਜ਼ੀ ਦਾ ਤੁਹਾਨੂੰ ਭੇਜਾਂਗੇ। ਠੀਕ ਹੈ ਜੀ, ਦੋ ਸੂਟ ਤੁਸੀਂ ਖੁਦ ਸਿਲੈਕਟ ਕਰੋਗੇ, ਤੀਸਰਾ ਸੂਟ ਤੁਹਾਨੂੰ ਇੱਕ ਗਿਫਟ ਦਿੱਤਾ ਜਾਏਗਾ, ਮਤਲਬ ਦੋ ਸੂਟ ਦੇ ਨਾਲ ਇੱਕ ਸੂਟ ਫ੍ਰੀ। ਤਿੰਨ ਸੂਟ ਤੁਹਾਨੂੰ 999 ਵਿੱਚ ਮਿਲਣਗੇ ਐਂਡ ਸ਼ਿਪਿੰਗ we free ਹੈਗੀ ਆ। ਹਾਂਜੀ, ਸ਼ਿਪਿੰਗ ਬਿਲਕੁਲ ਫ੍ਰੀ ਆ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ ਐਂਡ ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਇਹਨਾਂ ਸੂਟਸ ਦੇ ਉੱਤੇ। ਤੁਸੀਂ ਘਰ ਬੈਠ ਕੇ ਇਹ ਸੂਟਸ ਆਰਡਰ ਕਰ ਸਕਦੇ ਹੋ। ਆਪਣਾ ਪ੍ਰੋਪਰ ਐਡਰੈਸ ਦੇ ਕੇ ਕਿਸੇ ਵੀ ਪਿੰਡ, ਸ਼ਹਿਰ, ਕਸਬੇ, ਕਿਤੇ ਵੀ ਤੁਸੀਂ ਇਹ ਸੂਟ ਮੰਗਵਾ ਸਕਦੇ ਹੈਗੇ ਹੋ। ਠੀਕ ਹੈ ਜੀ, ਆਰਡਰ ਕਰਨ ਲਈ ਤੁਸੀਂ ਕੀ ਕਰਨਾ ਹੈਗਾ? ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਉਸਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਅਸੀਂ ਦਿੱਤਾ ਹੋਇਆ ਸਕਰੀਨ ਦੇ ਉੱਤੇ, ਉਸ ਦੇ ਉੱਤੇ WhatsApp ਕਰ ਸਕਦੇ ਹੈਗੇ ਹੋ ਜੋ ਸੂਟ ਤੁਹਾਨੂੰ ਪਸੰਦ ਹੈ। ਉਸ ਤੋਂ ਬਾਅਦ ਤੁਸੀਂ ਪੇਮੈਂਟ ਕਰਕੇ ਅਤੇ ਆਪਣਾ ਐਡਰੈਸ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਠੀਕ ਹੈ ਜੀ, ਪੇਮੈਂਟ ਔਨਲਾਈਨ ਮੈਥਡ ਨਾਲ ਹੀ ਹੋਏਗੀ ਜੀ। ਗੂਗਲ ਪੇ, ਫੋਨਪੇ, ਡਾਇਰੈਕਟ ਅਕਾਊਂਟ ਵਿੱਚ ਕਰਵਾ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਮਤਲਬ ਪੇਮੈਂਟ ਐਡਵਾਂਸ ਦੇ ਵਿੱਚ ਪਹਿਲਾਂ ਹੀ ਕਰਨੀ ਪਏਗੀ। ਪਹਿਲਾਂ ਪੇਮੈਂਟ ਕਰਕੇ ਬੁਕਿੰਗ ਹੋਏਗੀ, ਉਸ ਤੋਂ ਬਾਅਦ ਸੂਟ ਤੁਹਾਨੂੰ ਭੇਜੇ ਜਾਣਗੇ, ਕਿਉਂਕਿ ਹਰ ਕਸਟਮਰ ਦਾ ਇਹੀ ਕੁਐਸਚਨ ਹੁੰਦਾ ਹੈ ਜੀ, ਕੈਸ਼ ਔਨ ਡਿਲੀਵਰੀ ਹੈ, ਪੇਮੈਂਟ ਪਹਿਲਾਂ ਦੇਣੀ ਪਏਗੀ ਕਿ ਬਾਅਦ ਦੇ ਵਿੱਚ? ਇਸ ਲਈ ਕਿਹਾ ਪੇਮੈਂਟ ਐਡਵਾਂਸ ਦੇ ਵਿੱਚ ਪਹਿਲਾਂ ਹੋਏਗੀ। ਜਿਹੜੇ ਵੀ ਸੂਟ ਪਸੰਦ ਹੈ, ਉਸਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੈਗੇ ਹੋ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਨੇ, ਬਿਲਕੁਲ ਨਵੇਂ ਲੇਟੈਸਟ ਡਿਜ਼ਾਈਨਸ ਅੱਜ ਆਪਾਂ ਲੈ ਕੇ ਆਏ ਹਾਂ। ਰਿਓਨ ਕਾਟਨ ਦੇ ਵਿੱਚ ਇਹ ਡਿਜ਼ਾਈਨ ਰਹਿਣ ਵਾਲੇ ਹੈਗੇ ਨੇ ਐਂਡ 2.5 2.5 ਮੀਟਰ ਦੀ ਇੱਕ ਕੱਟ ਹੋਏਗੀ ਜੀ। ਕਲਰਸ ਆਪਸ਼ਨਸ ਕਾਫੀ ਹੈ। ਦੇਖੋ, ਵਾਈਟ ਹੈ। ਨੈਕਸਟ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ, ਮਸਟਰਡ ਦੇ ਨਾਲ ਸੌਂਫੀਆ ਸ਼ੇਡ, ਬਹੁਤ ਹੀ ਸੋਹਣੀ। ਨੈਕਸਟ ਯੈਲੋ ਦੇ ਨਾਲ ਬਹੁਤ ਹੀ ਸੋਹਣਾ ਕੰਬੀਨੇਸ਼ਨ। ਨੈਕਸਟ ਹੈ ਗ੍ਰੇ ਦੇ ਨਾਲ, ਦੇਖੋ ਬਹੁਤ ਹੀ ਪਿਆਰਾ ਪ੍ਰਿੰਟ। ਨੈਕਸਟ ਅਗੇਨ ਯੈਲੋ ਦੇ ਨਾਲ ਇੱਕ ਪ੍ਰਿੰਟ ਹੈਗਾ ਬਹੁਤ ਹੀ ਪਿਆਰਾ। ਸਾਰੇ ਪ੍ਰਿੰਟ ਬਹੁਤ ਹੀ ਸੋਹਣੇ ਨੇ। ਇਸ ਵਿੱਚ ਲਾਈਟ ਸ਼ੇਡ ਵੀ ਹੈ ਐਂਡ ਡਾਰਕ ਸ਼ੇਡ ਵੀ ਹੈ। ਤੁਸੀਂ ਇਹਦੇ ਪਲਾਜ਼ੋ ਵੀ ਬਣਵਾ ਸਕਦੇ ਹੋ ਬਾਟਮ the and straight salwar ਵੀ ਬਣਾ ਸਕਦੇ ਹੈਗੇ ਹੋ। ਦੇਖੋ, ਮਹਿਰੂਨ ਦੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਕੰਬੀਨੇਸ਼ਨ ਹੈਗਾ। ਐਂਡ ਅਗਰ ਕਿਸੇ ਨੇ ਵੀ ਘਰ ਬੈਠ ਕੇ ਕੰਮ ਕਰਨਾ ਹੋਵੇ, ਰੀਸੇਲਿੰਗ ਦਾ ਕੰਮ ਕਰਨਾ ਹੋਵੇ, ਫੋਨ ਦੇ ਉੱਪਰ ਜ਼ੀਰੋ ਇਨਵੈਸਟਮੈਂਟ 'ਤੇ ਉਹ ਵੀ ਕੱਪੜੇ ਦਾ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਔਨਲਾਈਨ ਕੰਮ ਕਰਨਾ ਚਾਹੁੰਦੇ ਨੇ, ਕੋਈ ਵੀ housewife, ladies, college girls, boys, ਕੋਈ ਵੀ ਜੋ ਵੀ ਆਨਲਾਈਨ ਵਰਕ ਕਰਨਾ ਚਾਹੁੰਦੇ ਆ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਆ ਜੀ। ਐਂਡ ਜਿਨ੍ਹਾਂ ਨੂੰ ਜਿਹੜਾ ਵੀ ਆਰਡਰ ਕਰਨਾ, ਜਲਦੀ ਕਰਿਓ, ਕਿਉਂਕਿ ਸੂਟ ਬਹੁਤ ਜਲਦੀ ਸੇਲ ਹੋ ਜਾਂਦੇ ਨੇ, ਕਿਉਂਕਿ ਲਾਸਟ ਦੋ ਵੀਡੀਓਜ਼ ਦੇ ਵਿੱਚ ਪਾਏ ਨੇ ਤਾਂ ਬਹੁਤ ਕਸਟਮਰਸ ਦੀ ਕਾਲਸ ਆਉਂਦੀਆਂ ਨੇ, ਬਟ ਉਹ ਸੂਟ ਮਿਲਦੇ ਨਹੀਂ ਦੁਬਾਰਾ, ਸਟਾਕ ਆਊਟ ਹੋ ਜਾਂਦਾ। ਸੋ ਜਲਦੀ ਆਰਡਰ ਕਰੋ।